ਨਹੀਂ ਹੋ ਸਕਦੀ।
ਦੇਖੋ ਗੱਲ, ਇਹ ਬਲਾਕ ਕਿਹੜਾ?
ਸਾਡੇ ਉੱਥੇ DSP ਸਾਹਿਬ ਲੱਗਣੇ, SHO ਸਾਹਿਬ ਲੱਗਣੇ।
ਬਲਾਕ
ਇਹ ਇੱਥੇ ਆਇਆ 1.5 ਕਿਲੋਮੀਟਰ, ਉੱਥੇ DSP ਸਾਹਿਬ ਨੂੰ ਕਿਉਂ ਨਹੀਂ ਦੱਸਿਆ ਨੇ?
ਬਲਾਕ ਕਿਹੜਾ ਹੈ? ਇਹ ਵੀ ਨਹੀਂ, ਇਹ ਬਲਾਕ ਕਿਹੜਾ? ਇਹ ਵੀ ਬਲਾਕ ਸ਼ੰਭੂ। ਇਹ ਸ਼ੰਭੂ ਬਲਾਕ ਦੇ ਵਿੱਚ ਦਾ ਅੱਜ ਉਹਨੇ ਮੈਨੂੰ ਮੱਥ ਲਿਆ ਵੀ ਮੈਂ ਕਿਹਦੀ ਫਾਈਲ ਫੜਨੀ ਹੋਣੀ ਹੈਗੀ।
ਬਾਈ ਜੀ, ਕਿਉਂ ਮਾਰੂਗਾ ਕੋਈ? ਜਦੋਂ ਇੱਥੋਂ ਭੇਜਤਾ ਬਾਕੀਆਂ ਦੇ ਹੋ ਰਹੇ, ਇਹਦੇ ਨਾਲ ਕੀ ਦੁਸ਼ਮਣੀ ਆ?
ਤੇ ਬਾਈ ਜੀ, ਹੁਣ ਜ਼ਿੰਮੇਵਾਰ ਬੰਦਾ ਪਰਸੋਂ ਦਾ ਫਾਰਮ ਭਰਦਾ ਫਿਰਦਾ, ਕੱਟ ਮਾਰਨ ਵਾਸਤੇ ਗਿਆ ਅੰਦਰ?
ਪਤਾ ਨਹੀਂ ਜੀ, ਕੋਈ ਗੱਲ
ਦੱਸੋ, ਕਮਾਲ ਕਰਦੇ ਹੋ।
ਪਰ ਤੁਸੀਂ ਦੁਬਾਰਾ ਫਾਈਲ ਤੇ ਅਗਲਾ ਕਾਗਜ਼ ਫੇਰ ਲਾ ਦੇਣਾ, ਫੇਰ ਚਲੇ ਜਾਣਾ।
ਕਿਹੜਾ ਇਹੋ ਜਿਹਾ ਕੈਂਡੀਡੇਟ ਜਿਹੜਾ ਆਪ ਕੱਟ ਮਾਰੂਗਾ?
ਕਿਉਂ ਨਹੀਂ ਭਰੀ ਜਾਊਗੀ?
ਲੈ ਯਾਰ, ਆਪਾਂ ਲਾ ਫਿਰ
ਐਵੇਂ ਭਰੀ ਜਾਊਗੀ।
ਫਾਰਮ ਲਾ। ਇੱਥੇ ਖੜ ਬਾਹਰ ਬਾਹਰ ਕੇ ਲੈ, ਤੈਨੂੰ ਪਰਵਾਹ ਨਾ ਕਰ ਤੂੰ ਅੰਦਰ।
ਸਾਡੇ ਇੱਥੇ
ਇੱਥੇ ਇੱਥੇ ਤੇਰਾ ਇੱਥੇ ਲਾ ਗਵਾ ਲੈ, ਇੱਥੇ ਨਾਲ ਅੱਲਾ ਲਾ ਲਾ।
ਕਰ ਲੈ ਲਿਆ ਤੇ ਫਿਰ ਬਾਈ ਜੀ ਦੇਖਿਆ, ਅੰਦਰ ਭੇਜਿਆ ਹੀ ਆ ਤੁਹਾਨੂੰ।
ਅੰਦਰ ਭੇਜਿਆ, ਅੰਦਰ ਗੁੰਡੇ ਰੱਖੇ ਹੋਏ ਜੀ, ਗੁੰਡਿਆਂ ਨੇ ਕੱਟ ਮਾਰਤਾ ਜੀ।
ਯਾਰ, ਉੱਥੇ DSP ਖੜਾ ਹੈ ਮਲਹੋਤਰਾ ਜੀ, ਉੱਥੇ SHO ਖੜੇ ਆ ਦੋ, ਐਵੇਂ ਕਿਵੇਂ ਮਾਰਦਾ ਯਾਰ? ਸਾਰੀ ਦੁਨੀਆ ਜਾ ਰਹੀ ਹੈ, ਸਾਰੀ ਦੁਨੀਆ ਜਾ ਰਹੀ ਹੈ, ਸਾਰੇ ਆ ਰਹੇ ਨੇ, ਐਵੇਂ ਤੁਸੀਂ ਥੋੜਾ ਗੱਲ ਆਏ।
ਧੱਕੇਸ਼ਾਹੀ ਬੰਦ ਕਰੋ,
ਸਾਰੀ ਦੁਨੀਆ ਜਾ ਰਹੀ ਹੈ, ਸਾਰੇ ਆ ਰਹੇ, ਤੇਰੇ ਤੇ ਕੱਟ ਕਿਉਂ ਮਾਰਤਾ?
ਨਹੀਂ ਨਹੀਂ ਬਾਈ ਜੀ, ਨਹੀਂ।
ਹੁਣ ਤੱਕ ਨਹੀਂ ਬਾਈ ਜੀ, ਇਹ ਜੀ ਗੱਲ ਮੈਂ ਨਹੀਂ ਮੰਨਦਾ।
ਅਕਾਲੀ ਦਲ ਦੇ ਉਮੀਦਵਾਰਾਂ ਛਾਂਟ ਛਾਂਟ ਕੇ ਤੰਗ ਕਰਿਆ ਜਾ ਰਿਹਾ।
ਨਾ ਬਿਲਕੁਲ, ਤੁਹਾਡੇ ਉਮੀਦਵਾਰ ਮੈਂ ਦੁਬਾਰਾ ਭੇਜੇ ਆ।
ਦੇਖੋ ਜ਼ੋਰ ਬਾਈ ਜੀ, ਬਾਈ ਜੀ, ਬਾਈ ਜੀ, ਤਿਲ ਤਿਲ
ਤੁਹਾਡੇ ਉਮੀਦਵਾਰ, ਇੱਕ ਮਿੰਟ, ਤੁਹਾਡੇ ਉਮੀਦਵਾਰ ਪਰਚੀਆਂ ਕਟਾ ਕੇ ਵੀ ਆਏ ਆ, ਉਹ ਤਾਂ ਤੁਸੀਂ ਦੱਸਦੇ ਨਹੀਂ ਵੀ ਕਿਹੜੇ ਕਟਾ ਕੇ ਆ ਗਏ।
ਬਾਈ ਜੀ, ਤਿਲ ਦਾ ਜ਼ੋਰ ਲਾਇਆ ਵਾ।